ਹਾਂਜੀ, ਲੋ ਬਾਈ ਮਿੱਤਰੋ, ਜਿਵੇਂ ਕਿ ਤੁਹਾਨੂੰ ਆਪਾਂ ਨੇ ਕੱਲ੍ਹ ਦੱਸਿਆ ਹੀ ਸੀ ਵੀ ਆਪਣੇ ਹੁਣ ਡੇਲੀ ਵਲੌਗ ਆਏ ਕਰੂੰਗੇ, ਹਫ਼ਤਾ 10 ਦਿਨ ਡੇਲੀ ਪਾਵਾਂਗੇ। ਤੇ ਕੀ ਕਰਦੇ ਆ ਕੀ ਨਹੀਂ। ਤੇ ਬਾਕੀ ਟਾਈਮ ਹੋ ਗਿਆ, ਅੱਜ 9 ਵੱਜ ਗਏ ਐ। ਤੇ ਬੱਚੇ ਆਪਾਂ ਉਡਾ ਕੇ ਨੀਚੇ ਚਲੇ ਗਏ ਸੀ, ਕੰਮ ਜਿਹਾ ਕਰਦੇ ਤੇ। ਤੇ ਬੱਚੇ ਉੱਡਦੇ ਐ ਤੇ ਉਹ ਵੀ ਦਿਖਾ ਦਿੰਦੇ ਆ ਤੁਹਾਨੂੰ। ਲਓ ਜੀ ਮਿੱਤਰੋ, ਬੱਚੇ ਉਡਾਏ ਵੇ ਆ, ਉਹ ਵੀ ਦਿਖਾਉਂਦੇ ਆ। ਤੇ ਬਾਕੀ ਛਤਰੀਆਂ ਤੇ ਬਿਠਾਣੇ ਵਾਲੇ ਬੱਚੇ, ਉਹ ਬਿਠਾਵਾਂਗੇ ਦੁਪਹਿਰੇ ਤੋਂ, ਉਹ ਦੁਪਹਿਰੇ ਤੋਂ ਬਿਠਾਵਾਂਗੇ। ਤੇ ਬਾਕੀ ਦੂਸਰੇ ਬੱਚੇ ਉੱਡਦੇ ਐ ਡਾਰ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਤੇ ਫਿਰ ਚੱਲਦੇ ਆ ਮਿੱਤਰੋ ਆਪਾਂ ਉੱਪਰ, ਬੱਲਬ ਬੁੱਲਬ ਬੰਦ ਕਰਨੇ ਆ। ਲੋ ਬਈ ਮਿੱਤਰੋ, ਸਭ ਤੋਂ ਪਹਿਲਾਂ ਤਾਂ ਅੱਜ ਆਪਾਂ ਸਵੇਰੇ ਉੱਠੇ, ਖੇਤਾਂ ਤੋਂ ਜੀਰੀ ਲਿਆਂਦੀ ਤੇ ਇੱਥੇ ਆ ਕੇ ਫੋਲਤੀ। ਤੇ ਬਾਕੀ ਛਤਰੀ ਇੱਕ ਖੜ੍ਹੀ ਹੈ, ਦੂਸਰੀ ਪਈ ਹੈ ਨੀਚੇ, ਬਾਕੀ ਛੋਟੇ ਬੱਚੇ ਹੈ ਜਾਲ 'ਚ ਤੇ ਡਾਰ ਫਿਰਦੀ ਹੈ ਆਪਣੀ ਇਹ। ਤੇ ਅੱਜ ਆਪਾਂ ਮਿੱਤਰੋ ਕੋਈ ਕੰਮ ਨਹੀਂ ਕਰਨਾ, ਕਿਤੇ ਨਹੀਂ ਜਾਣਾ ਸ਼ਾਮ ਤੋਂ ਪਹਿਲਾਂ। ਅੱਜ ਬੱਚੇ ਹੀ ਉਡਾਵਾਂਗੇ, ਅੱਜ ਆਪਾਂ ਨੂੰ ਕੋਈ ਕੰਮ ਨਹੀਂ ਹੈ। ਕੱਲ੍ਹ ਵੀ ਖੇਤ ਨੂੰ ਜਾਣਾ ਪੈ ਗਿਆ, ਤਾਂ ਕਰਕੇ ਬੱਚੇ ਗਏ ਸੀ ਬੈਠ। ਤੇ ਅੱਜ ਇਹਨਾਂ ਨੂੰ ਉਡਾਵਾਂਗੇ ਐਨ ਟਕਾ ਕੇ, ਕੋਲ ਬੈਠ ਕੇ ਉਡਾਵਾਂਗੇ, ਦੇਖਾਂਗੇ ਇਹਨਾਂ ਦੀ ਚਾਲ ਚੂਲ ਕਿਆ ਏ, ਕਿੱਧਰ ਨੂੰ ਉੱਡਦੇ ਆ ਜ਼ਿਆਦਾ, ਕਿਵੇਂ ਹੈ। ਤੇ ਹੁਣ ਚੱਲਦੇ ਆ ਮਿੱਤਰੋ ਆਪਾਂ ਉੱਪਰ, ਉੱਪਰ ਵਾਲੇ ਕਬੂਤਰ ਦਿਖਾਉਂਦੇ ਆ ਤੁਹਾਨੂੰ ਜਾ ਕੇ। ਬਾਕੀ ਡਾਰ ਆ ਗਈ ਏ, ਇਹ ਫਿਰਦੇ ਆਪਣੇ ਹੀ ਆ ਸਾਰੇ। ਚੱਲਦੇ ਆ ਮਿੱਤਰੋ ਹੁਣ ਆਪਾਂ ਉੱਪਰ। ਤੇ ਬਾਕੀ ਲੜੀਆਂ ਵੀ ਤਾਰਤੀਆਂ ਸੀ, ਧੋ ਕੇ ਆਪਾਂ ਨੇ ਰੱਖਤੀਆਂ ਮੰਜੇ ਤੇ, ਸੁੱਕ ਜੂਗੀਆਂ। ਉਸ ਤੋਂ ਬਾਅਦ ਇਹਨਾਂ ਨੂੰ ਚੱਕ ਕੇ ਇਕੱਠੀਆਂ ਕਰਕੇ ਰੱਖ ਲਾਂਗੇ, ਕਿਉਂਕਿ ਉੱਪਰ ਟੁੱਟ ਗਈਆਂ ਤੀਆਂ ਮਿੱਤਰੋ, ਤਾਂ ਕਰਕੇ ਨੁਕਸਾਨ ਹੁੰਦਾ ਤਾ, ਤਾਂ ਕਰਕੇ ਤਾਰਤੀਆਂ, ਨਹੀਂ ਤਾਂ ਆਪਾਂ ਗੁਰਪੁਰਬ ਦੇ ਬਾਅਦ ਤਾਰਨੀਆਂ ਤੀਆਂ। ਤੇ ਹੁਣ ਚੱਲਦੇ ਆ ਮਿੱਤਰੋ ਆਪਾਂ ਉੱਪਰ। ਲਓ ਜੀ ਮਿੱਤਰੋ, ਦਰਵਾਜ਼ਾ ਲਿਆਏ ਖੋਲ੍ਹ। ਤੇ ਬਾਕੀ ਸਫਾਈ ਕਰੀ ਸੀ, ਇਹ ਚੱਕਣੇ ਨੂੰ ਪਿਆ ਏ, ਇੱਕ ਇਹ ਬਾਲਟੀ ਭਰੀ ਵੀ ਹੈ ਅੱਜ ਸਵੇਰੇ ਸਵੇਰੇ। ਤੇ ਬਾਕੀ ਬੂਟੇ ਵੀ ਐਨ ਵਧੀਆ, ਪਾਣੀ ਪੂਣੀ ਪਾ ਤੇ ਆ। ਹੁਣ ਚੱਲਦੇ ਆ ਮਿੱਤਰੋ ਆਪਾਂ ਉੱਪਰ। ਬਾਕੀ ਲੋ ਬਾਈ ਮਿੱਤਰੋ, ਚੱਲਦੇ ਆ ਉੱਪਰ। ਤੇ ਉੱਪਰ ਵੀ ਸਫਾਈ ਕਰਤੀ ਸੀ। ਇਹ ਪਲਾਸਟਿਕ ਵਾਲਾ ਸਮਾਨ ਰਹਿੰਦਾ ਏ ਇੱਧਰ, ਇਹਨੂੰ ਅੱਗ ਲਾਵਾਂਗੇ। ਤੇ ਬਾਕੀ ਛੱਤ ਐਨ ਪੂਰੀ ਸਾਫ਼ ਕਰਤੀ ਹੈ। ਬਾਕੀ ਜਿਹੜੀ ਮਾੜੀ ਮੋਟੀ ਰਹਿ ਗਈ ਹੈ, ਮੀਂਹ ਮੂੰਹ ਨਾਲ ਸਾਫ਼ ਹੋ ਜੂਗੀ, ਧੋ ਹੋ ਜੂਗੀ। ਤੇ ਬੱਚੇ ਦੇਖੋ ਕਿਵੇਂ ਬੈਠੇ ਆ। ਲਓ ਜੀ, ਬਾਕੀ ਬੱਲਬ ਕਰ ਦਈਏ ਪਹਿਲਾਂ ਬੰਦ, ਮੇਰੇ ਖਿਆਲ ਦੇ ਬੰਦ ਏ। ਛਤਰੀ ਖੜ੍ਹੀ ਆ ਆਪਣੀ, ਛਤਰੀ ਖੜ੍ਹੀ ਆ ਮਿੱਤਰੋ, ਐਨ ਲਾਈਟਾਂ ਲਾਈਆਂ ਵੀਆਂ ਤੀਆਂ। ਤੇ ਬਾਕੀ ਹੁਣ ਦੇਖ ਲਈਏ, ਬੱਲਬ ਬੰਦ ਨਹੀਂ ਹੈ। ਲਓ ਜੀ, ਬੱਲਬ ਵੀ ਕਰਤੇ ਆ ਬੰਦ। ਤੇ ਬਾਕੀ ਕਰੋ ਚੈੱਕ ਕਬੂਤਰ, ਕਬੂਤਰ ਆਪਣੇ ਓਕੇ ਆ ਪੂਰੇ।
ਤੰਦਰੁਸਤ ਹੈ। ਤੇ ਬਾਕੀ ਕੱਲ੍ਹ ਆਪਾਂ ਨੇ ਲਾਈਟਾਂ ਮਾਰ ਕੇ ਦੇਖੀਆਂ ਸੀ ਆਂਡਿਆਂ 'ਚ, ਇਹਦਾ ਕਬੂਤਰੀ ਦੇ ਇੱਕ ਅੰਡੇ 'ਚ ਬੱਚਾ ਨਹੀਂ ਬਣਿਆ ਵਾ ਮੇਰੇ ਖਿਆਲ ਤੇ। ਉਹ ਦੇਖ ਲਾਂਦੇ ਇੱਕ ਅੱਧੇ ਦਿਨ ਤੱਕ, ਜੇ ਬਣ ਜਾਵੇ ਤੇ ਪਤਾ ਚੱਲ ਜੂਗਾ, ਨਹੀਂ ਆਪਾਂ ਅੰਡਾ ਸਿੱਟ ਦਾਂਗੇ, ਇੱਕ ਤੇ ਹੀ ਬੈਠੀ ਰਹੂਗੀ ਕਬੂਤਰੀ। ਤੇ ਬਾਕੀ ਇੱਧਰ ਬੈਠੇ ਐ ਬੱਚੇ ਤੇ ਕਬੂਤਰੀਆਂ, ਇਹ ਵੀ ਪੂਰੇ ਤੰਦਰੁਸਤ ਐ। ਖੁੱਡੇ ਆਪਾਂ ਨੇ ਸਾਫ਼ ਤੁਹਾਨੂੰ ਪਤਾ ਕੱਲ੍ਹ ਕਰੇ ਦੇ ਤੇ ਅੱਜ ਆਪਾਂ ਨੂੰ ਕੋਈ ਕੰਮ ਨਹੀਂ, ਅੱਜ ਬਸ ਕਬੂਤਰ ਉਡਾਉਣੇ ਐ। ਇੱਕ ਵਾਰ ਖੇਤ 'ਚ ਜਾ ਕੇ ਬਸ ਪਰਾਲੀ ਜਿਹੀ ਫੋਲ ਕੇ ਆਉਣੀ ਹੈ ਥੋੜ੍ਹੀ ਜਿਹੀ, ਉਸ ਤੋਂ ਬਾਅਦ ਆਪਾਂ ਵਿਹਲੇ ਰੋਟੀ ਖਾ ਕੇ। ਅੱਜ ਕਬੂਤਰਾਂ ਤੇ ਹੀ ਆ ਸਾਰੀ ਦਿਹਾੜੀ। ਤੇ ਬਾਕੀ ਦੇਖਦੇ ਹਾਂ ਬੱਚੇ ਅੱਜ ਕਿੰਨਾ ਉੱਡਦੇ ਕਿੰਨਾ ਨਹੀਂ। ਇੱਕ ਵਾਰ ਇਹਨਾਂ ਦੀ ਨਿਗਾਹ ਮਾਰ ਲਈ ਅੰਦਰ ਚੱਲ ਕੇ। ਬੈਠੇ ਐ ਓਕੇ, ਤੰਦਰੁਸਤ ਹੈ। ਤੇ ਬਾਕੀ ਠੀਕ ਹੈ ਮਿੱਤਰੋ, ਬੱਚੇ ਉਡਾਏ ਵੇ, ਦੇਖਦੇ ਆ ਕਿੰਨਾ ਉੱਡਦੇ ਕਿੰਨਾ ਨਹੀਂ, ਉਸ ਤੋਂ ਬਾਅਦ ਚੱਲਦੇ ਆ ਮਿੱਤਰੋ। ਲਓ ਜੀ ਮਿੱਤਰੋ, ਇੱਧਰ ਵੀ ਉੱਪਰ ਸਫਾਈ ਕਰਤੀ ਸੀ, ਇੱਕ ਇਹ ਢੇਰੀ ਚੱਕਣੇ ਨੂੰ ਪਈ ਹੈ, ਐਨ ਸਾਫ਼ ਕਰਤੀ ਛੱਤ ਐਨ ਪੂਰੀ ਚੰਗੇ ਤਰੀਕੇ ਨਾਲ। ਤੇ ਬਾਕੀ ਬੱਚੇ ਫਿਰਦੇ ਆ, ਇਹਨਾਂ ਨੂੰ ਝਿੜਕਾਂਗੇ ਥੋੜ੍ਹਾ ਜਿਹਾ। ਥੋੜ੍ਹਾ ਜਿਹਾ ਇਹ ਸਵੇਰੇ ਸਵੇਰੇ ਕਰਦੇ ਆ, ਉਸ ਤੋਂ ਬਾਅਦ ਜਿਵੇਂ ਜਿਵੇਂ ਧੁੱਪ ਵੱਧਦੀ ਜਾਂਦੀ ਫਿਰ ਤਾਂ ਐਨ ਚਾਲ ਬਣਾ ਲੈਂਦੇ ਆਪਣੀ, ਫਿਰ ਨਹੀਂ ਥੱਲੇ ਨੂੰ ਝਾਕਦੇ ਛਤਰੀ ਕੰਨੀ ਨੂੰ। ਜਦੋਂ ਇਹ ਉਡਾਉਂਦੇ ਆ ਪਹਿਲੇ 2 ਕੁ ਘੰਟੇ ਕਰਦੇ ਆ, ਉਸ ਤੋਂ ਬਾਅਦ ਚਾਲ ਜਿਹੀ ਬਣ ਜਾਂਦੀ, ਫਿਰ ਨਹੀਂ ਉਹ ਕਰਦੇ ਬਹੁਤਾ। ਉਸ ਤੋਂ ਬਾਅਦ ਤਾਂ ਫਿਰ ਆਪੇ ਚੱਕਰ ਮਾਰ ਮਾਰ ਜਾਈ ਜਾਂਦੇ ਆਈ ਜਾਂਦੇ, ਜਿਵੇਂ ਪਰਸੋਂ ਉੱਡਦੇ ਤੇ। ਤੇ ਬਾਕੀ ਮਿੱਤਰੋ, ਗਰੀਲਾਂ ਦਾ ਕੰਮ ਫਾਈਨਲ ਹੈ, ਜੰਗਲਿਆਂ ਦਾ, ਤੇ ਬਸ ਸ਼ੀਸ਼ਾ ਲਾਣਾ ਰਹਿ ਗਿਆ, ਉਹ ਵੀ ਲੱਗ ਜੂਗਾ। ਤੇ ਬਾਕੀ ਹੁਣ ਚੱਲਦੇ ਆ ਨੀਚੇ, ਬਾਈ ਢੇਰੀਆਂ ਜਿਹੀਆਂ ਚੱਕਣੀਆਂ ਥੋੜ੍ਹਾ ਜਿਹਾ, ਜਿਹੜੇ ਖੁੱਡੇ ਸਾਫ਼ ਕਰੇ ਸੀ ਉਹਦਾ ਥੈਲਾ ਭਰਿਆ ਪਿਆ ਏ, ਉਹ ਸਿੱਟ ਕੇ ਆਉਣਾ ਏ। ਤੇ ਉਸ ਤੋਂ ਬਾਅਦ ਫਿਰ ਇਹ ਢੇਰੀਆਂ ਉਹ ਥੈਲੇ 'ਚ ਪੈ ਜੂਗੀਆਂ। ਤੇ ਬਾਕੀ ਪੱਲੜ ਪੁੱਲੜ ਫੋਲੇ ਵੇ ਆ, ਛਤਰੀ ਇੱਕ ਖੜ੍ਹੀ ਹੈ। ਦੇਖਦੇ ਆ ਬਸ ਹੁਣ ਮਾੜਾ ਜਿਹਾ ਝਿੜਕ ਕੇ ਥੋੜ੍ਹਾ ਜਿਹਾ ਬੱਚਿਆਂ ਨੂੰ ਉਡਾ ਲਈਏ। 11 ਵਜੇ ਤੋਂ ਬਾਅਦ ਫਿਰ ਨਹੀਂ ਕੋਈ ਵੀ ਚੱਕਰ, 11 ਕੁ ਵਜੇ ਤੱਕ ਕਰੂੰਗੇ, 2 ਕੁ ਘੰਟੇ। ਹੁਣ ਇਸ ਟਾਈਮ ਹੋਇਆ ਇਹ 9:30 ਹੋ ਗਏ ਐ, 11 ਕੁ ਵਜੇ ਤੱਕ ਕਰੂੰਗੇ। ਆ ਦੇਖੋ ਨੀਲਾ ਕਿਵੇਂ ਮਾਰਦਾ ਥਾਪੇ। ਇਹ ਪਤਾ ਨਹੀਂ ਅਲਾ ਪੜੋਸੀਆਂ ਦਾ ਹੋਣਾ, ਉਹ ਘਰ ਵਾਲਿਆਂ ਦਾ ਹੋਣਾ ਨੀਲਾ। ਤੇ ਬਸ 10-11 ਕੁ ਵਜੇ ਤੱਕ ਕਰੂੰਗੇ ਆਪਣੇ ਬੱਚੇ, ਉਸ ਤੋਂ ਬਾਅਦ ਤਾਂ ਆਪਣੇ ਆਪ ਚਾਲ ਬਣਾ ਲੈਂਦੇ ਐਨ, ਫਿਰ ਨਹੀਂ ਦੇਖਦੇ ਥੱਲੇ। ਬਸ ਫਿਰ ਤਾਂ ਨੀਵੇਂ ਨੀਵੇਂ ਹੀ ਫਿਰੀ ਜਾਂਦੇ, ਨਾ ਬੈਠਣ, ਉੜਨਾ ਇਹਨਾਂ ਨੇ ਨੀਵੇਂ, ਬਸ ਆਹੀ ਚਾਲ। ਤੇ ਬਾਕੀ ਚੱਲਦੇ ਆ ਜੀ ਹੁਣ ਨੀਚੇ, ਨਿਬੇੜੀਏ ਕੰਮ, ਰੋਟੀ ਰੂਟੀ ਖਾਈਏ, ਫਿਰ ਆਉਂਦੇ ਆ ਉੱਪਰ। ਹਾਂਜੀ ਲੋ ਬਈ ਮਿੱਤਰੋ, ਦੂਸਰੀ ਛਤਰੀ ਵੀ ਆਪਾਂ ਉਤਾਰ ਕੇ ਰੱਖ ਤੀ ਹੈ ਤੇ ਟਾਈਮ ਹੋ ਗਿਆ 11:30 ਵਜੇ ਦਾ। ਹੁਣੀ ਉਤਾਰੀ ਆ ਮਿੱਤਰੋ ਛਤਰੀ ਤੇ ਬੱਚੇ ਫਿਰਦੇ ਆ ਹਲੇ ਤਕਰੀਬਨ ਸਾਰੇ। ਇੱਕ ਬੱਚਾ ਜਿਹੜਾ ਇਹ ਆਉਂਦਾ ਸਾਹਮਣੇ, ਇਹ ਇੱਥੇ ਬੈਠ ਜਾਂਦਾ ਇਹ ਛਤਰੀ ਤੇ, ਤੇ ਬਿਮਾਰ ਜਿਹਾ ਇਹ ਜਿਹੜਾ।
ਤੇ ਬਾਕੀ ਸਾਰੇ ਫਿਰਦੇ ਹੀ ਜਾਂਦੇ। ਓਕੇ ਮਿੱਤਰੋ, ਬਸ ਹੁਣ ਛਤਰੀਆਂ ਲਾਵਾਂਗੇ 2 ਕੁ ਵਜੇ। ਉਨੀ ਦੇਰ ਇਹਨਾਂ ਨੂੰ ਥੋੜ੍ਹਾ ਜਿਹਾ ਝਿੜਕ ਝੁੜਕ ਕੇ ਉਡਾਵਾਂਗੇ। ਉੱਡਦੇ ਆ ਵੈਸੇ ਤਾਂ ਇਹ 12-1 ਵਜੇ ਤੱਕ ਤਾਂ ਉੱਡਦੇ ਆ। ਉਸ ਤੋਂ ਬਾਅਦ 2 ਕੁ ਵਜੇ ਤੱਕ ਝਿੜਕ ਕੇ ਉਡਾਵਾਂਗੇ, ਉਸ ਤੋਂ ਬਾਅਦ ਕਰ ਦਾਂਗੇ ਛਤਰੀ ਖੜ੍ਹੀ, ਆਪਣੀ ਮਰਜ਼ੀ ਨਾਲ ਬੈਠੀ ਜਾਊਂਗੇ ਜਿਹਨੇ ਬੈਠਣਾ ਏ। ਇਹ ਆ ਗਏ। ਹਾਂਜੀ, ਲੋ ਬਈ ਮਿੱਤਰੋ, ਟਾਈਮ ਹੋ ਗਿਆ 12:30। ਜਿਵੇਂ ਕਿ ਆਪਾਂ ਨੇ ਤੁਹਾਨੂੰ ਕਿਹਾ ਤਾ ਵੀ ਉਸ ਤੋਂ ਬਾਅਦ ਬੱਚੇ ਚਾਲ ਬਦਲ ਜਾਂਦੇ ਆ ਜਦੋਂ ਧੁੱਪ ਪੈਂਦੀ ਆ। ਆਹ ਦੇਖੋ, ਤਿੰਨ ਫਿਰਦੇ ਆ ਇਹ ਇੱਧਰ, ਤੇ ਬਾਕੀ ਡਾਰ ਆ ਗਈ ਹੈ ਮਿੱਤਰੋ ਇਹ। ਤੇ ਹੁਣ ਇਹਨਾਂ ਦੀ ਚਾਲ ਬਸ ਆਹੀ ਰਹਿਣੀ ਹੈ। ਅੱਜ ਥੋੜ੍ਹਾ ਜਿਹਾ ਝਿੜਕ ਕੇ ਉਡਾਵਾਂਗੇ। 1 ਕੁ ਵਜੇ ਦੇ ਬਾਅਦ, 1 ਕੁ ਵਜੇ ਬਹਿੰਦੇ ਆ ਅੱਗੇ ਵੀ, 12-1 ਵਜੇ, ਤੇ ਥੋੜ੍ਹਾ ਜਿਹਾ ਹੋਰ ਉਡਾਵਾਂਗੇ ਇਹਨਾਂ ਨੂੰ। ਤੇ ਬਾਕੀ ਦੇਖਦੇ ਆ ਮਿੱਤਰੋ, ਹਾਲੇ ਤਾਂ ਵਧੀਆ ਫਿਰਦੇ ਆ ਤਕਰੀਬਨ। ਛਤਰੀਆਂ ਆਪਾਂ ਨੇ ਖੜ੍ਹੀਆਂ ਨਹੀਂ ਕਰੀਆਂ ਹਾਲੇ। ਇਹ ਆ ਗਈ ਡਾਰ, ਵਧੀਆ ਫਿਰ ਰਹੇ ਆ ਪੂਰੇ। ਹਾਂਜੀ ਬਾਈ, ਜਿਵੇਂ ਕਿ ਆਪਾਂ ਨੇ ਤੁਹਾਨੂੰ ਕਿਹਾ ਤਾਂ ਵੀ 1 ਕੁ ਵਜੇ ਦੇ ਬਾਅਦ ਇਹ ਚਾਲ ਬਦਲ ਜਾਂਦੇ ਆ। ਤੇ ਦੇਖੋ ਮਿੱਤਰੋ, ਪਹਿਲਾਂ ਨੀਵੇਂ ਫਿਰਦੇ ਤੇ ਹੁਣ ਉੱਚੇ ਚਲੇ ਗਏ। ਬਸ ਇੱਥੇ ਐਵੇਂ ਹੀ ਰੱਖਣੀ ਹੁਣ ਇਹਨਾਂ ਨੇ ਚਾਲ, ਜਿਵੇਂ ਜਿਵੇਂ ਗਰਮੀ ਵੱਧਦੀ ਆ, ਉਵੇਂ ਉਵੇਂ ਉੱਚੇ ਜਾਂਦੇ ਆ। ਜਿੰਨੀ ਦੇਰ ਮੌਸਮ ਠੰਡਾ ਹੁੰਦਾ ਏ, ਇਹਨਾਂ ਨੇ ਘਰਾਂ 'ਚ ਵੜਦਿਆਂ ਨੇ ਫਿਰੀ ਜਾਣਾ, ਬਿਲਕੁਲ ਉੱਚੇ ਨਹੀਂ ਜਾਂਦੇ। ਐਦਾਂ ਲੱਗਦਾ ਵੀ ਹੁਣ ਬੈਠੇ, ਹੁਣ ਬੈਠੇ। ਜਿਵੇਂ ਜਿਵੇਂ ਧੁੱਪ ਵੱਧਦੀ ਐ, ਇਸ ਟਾਈਮ ਆ ਕੇ ਥੋੜ੍ਹੀ ਜਿਹੀ ਧੁੱਪ ਤੇਜ਼ ਹੋ ਜਾਂਦੀ ਹੈ ਤੇ ਫਿਰ ਉੱਚੇ ਜਾਂਦੇ ਆ। ਇਹ ਆ ਗਏ ਮਿੱਤਰੋ। ਤੇ ਬਾਕੀ ਠੀਕ ਹੈ, ਉੱਡਣ ਦੋ ਕਬੂਤਰਾਂ ਨੂੰ, ਬਲਰ ਮਾਰ ਗਿਆ। ਓਕੇ ਆ ਮਿੱਤਰੋ ਬਾਕੀ। ਹਾਂਜੀ, ਲਓ ਬਈ ਮਿੱਤਰੋ, ਤੇ ਤਿੰਨ ਬੱਚੇ ਤਾਂ ਬੈਠ ਗਏ ਸੀ 1:30 ਵਜੇ। ਠੀਕ ਹੈ ਜੀ, ਇੱਕ ਇਹ, ਇੱਕ ਇਹ ਤੇ ਇੱਕ ਇਹ ਨਵਾਂ ਬੱਚਾ। ਇਹ 1:30 ਕੁ ਵਜੇ ਬੈਠ ਗਏ ਤੇ। ਤੇ ਬਾਕੀ ਬੱਚੇ ਮਿੱਤਰੋ ਫਿਰਦੇ ਆ ਆਪਣੇ। 2:15 ਦਾ ਟਾਈਮ ਹੋ ਗਿਆ ਏ। ਇੱਕ ਉਹ ਸਾਹਮਣੇ ਹੀ ਬੈਠਾ ਏ, ਬਾਕੀ ਇਹ ਆ ਗਏ। ਬਾਕੀ ਬੱਚੇ ਇਹ ਫਿਰਦੇ ਆ ਜੀ, ਇਹ ਉੱਡਦੇ ਆ। ਤੇ ਛਤਰੀ ਆਪਾਂ ਨੇ ਖੜ੍ਹੀ ਕਰਤੀ ਹੈ, ਦੇਖਦੇ ਆ ਹੁਣ ਕਦੋਂ ਬਹਿੰਦੇ ਆ। ਛਤਰੀ ਖੜ੍ਹੀ ਹੈ, ਥੋੜ੍ਹਾ ਜਿਹਾ ਝਿੜਕ ਦੂੰਗਾ ਜੇ ਝਿੜਕਣਾ ਹੋਇਆ। ਤੇ ਬਾਕੀ ਉੱਡਦੇ ਆ ਬੱਚੇ ਐਨ ਵਧੀਆ, ਠੀਕ ਫਿਰ ਰਹੇ ਆ ਵੈਸੇ। ਇਹ ਆਉਂਦੇ, ਇੱਕ ਉਹ ਸੋਲਰ ਤੇ ਬੈਠ ਗਿਆ। ਬਾਕੀ ਬੱਚੇ ਇਹ ਫਿਰਦੇ ਮਿੱਤਰੋ। ਬਾਕੀ ਦੇਖਦੇ ਆ ਕਿੰਨੇ ਵਜੇ ਬਹਿੰਦੇ ਆ, ਫਿਰ ਤੁਹਾਨੂੰ ਦੱਸਦੇ ਆ। ਤੇ ਅੱਜ ਘੰਟਾ ਕੁ ਵੱਧ ਲਾ ਗਏ। ਇਹ ਆ ਗਿਆ ਇੱਕ ਬੱਚਾ, ਉਹ ਵੀ ਉੱਡ ਕੇ ਆਉਂਦਾ ਏ ਘਰ ਨੂੰ।
ਆਇਆ, ਆਇਆ। ਇਹ ਬੱਚਾ ਮਿੱਤਰੋ ਨਵਾਂ ਹੈ, ਜਮਾਂ ਨਵਾਂ, ਦੂਈ ਤੀਈ ਉਡਾਰੀ ਹੈ। ਅੱਜ ਦੂਸਰੇ ਪੁਰਾਣੇ ਬੱਚਿਆਂ ਦੇ ਬਰਾਬਰ ਹੀ ਉੱਡ ਗਿਆ। ਹਾਂਜੀ, ਲੋ ਬਾਈ ਮਿੱਤਰੋ, ਇੱਕ ਬੱਚਾ ਬਿਠਾ ਦਿੱਤਾ ਤੇ ਦੋਨੋਂ ਛਤਰੀਆਂ ਕਰਤੀਆਂ ਖੜੀਆਂ, ਇੱਕ ਕਰਤੀ ਹੈ ਉੱਚੀ ਤੇ ਇੱਕ ਕਰਤੀ ਹੈ ਨੀਵੀਂ। ਨੀਵੀਂ ਵਾਲੀ ਤੇ ਬਿਠਾ ਦਿੱਤਾ ਇੱਕ ਬੱਚਾ ਜਿਹੜਾ ਗਿਜਣੇ ਵਾਲਾ ਹੈ ਤੇ ਬਾਕੀ ਕਬੂਤਰ ਉੜਦੇ ਆ, ਇਹ ਫਿਰਦੇ ਬਾਹੀ ਰਹਿ ਗਏ ਤੇ ਬਾਕੀ ਕਰਤੇ ਆ ਬੰਦ ਮਿੱਤਰੋ। ਤੇ ਬਾਕੀ ਇੱਕ ਇਹ ਨਵਾਂ ਬੱਚਾ ਬੈਠਾ ਏ, ਠੀਕ ਹੈ ਜੀ, ਕਰੋ ਚੈੱਕ। ਇੱਕ ਇਹ ਬੈਠਾ ਨਵਾਂ ਬੱਚਾ। ਜਦੋਂ ਇਹ ਬੱਚੇ ਉਤਰ ਗਏ ਨਾਲ ਲੱਗਦੀ ਇਹਨਾਂ ਨੂੰ ਵੀ ਬੰਦ ਕਰ ਦਾਂਗੇ। ਦੂਸਰਾ ਬੱਚਾ ਵੀ ਜਿਹੜਾ ਸਾਹਮਣੇ ਬੈਠਾ ਸੀ, ਇਹ ਵੀ ਉੜ ਕੇ ਆ ਗਿਆ ਛਤਰੀ ਤੇ। ਤੇ ਲਓ ਜੀ, ਚੜ੍ਹ ਗਿਆ ਇਹ ਢਾਂਗੀ। ਤੇ ਇੱਕ ਹੋਰ ਆ ਗਿਆ ਟੁੱਟ ਕੇ ਉੱਪਰੋਂ ਹਰੀਆਂ ਬਗਲਾਂ ਵਾਲਾ। ਨਹੀਂ, ਇਹ ਨਹੀਂ ਬੈਠਿਆ, ਨਿਕਲ ਗਿਆ। ਤੇ ਬਾਕੀ ਮਿੱਤਰੋ ਤਿੰਨ ਬੱਚੇ ਇਹ ਰਹਿ ਗਏ ਤੇ ਚਾਰ ਲੱਗ ਗਏ, ਇਹੀ ਬੱਚੇ ਰਹਿ ਗਏ। ਤੇ ਬਸ ਠੀਕ ਹੈ ਮਿੱਤਰੋ, ਬਸ ਤਾਰ ਤੂਰ ਕੇ ਇਹਨਾਂ ਨੂੰ ਬੰਦ ਕਰ ਦਈਏ ਤੇ ਫਿਰ ਇਹਨਾਂ ਨੂੰ ਦਾਣਾ ਪਾਣੀ ਰੱਖਾਂਗੇ। ਇਹ ਆ ਗਏ ਬਾਕੀ ਚਾਰ, ਤਿੰਨ ਇੱਕ ਹੈ, ਚਾਰ ਇੱਕ ਹੈ। ਹਾਂਜੀ, ਲੋ ਬਾਈ ਮਿੱਤਰੋ, ਟਾਈਮ ਹੋ ਗਿਆ 2:30 ਦਾ ਤੇ ਬੱਚਿਆਂ ਨੂੰ ਦੂਸਰਿਆਂ ਨੂੰ ਤਾਂ ਕਰਤੇ ਅਸੀਂ ਬੰਦ। ਤੇ ਇਹ ਛੇ ਬੱਚੇ, ਇਹਨਾਂ ਚੋਂ ਇੱਕ ਤਾਂ ਬੈਠ ਕੇ ਉੜਿਆ, ਇਹ ਡੱਬਾ ਹਰੇ ਟੂਸੇ ਵਾਲਾ, ਤੇ ਬਾਕੀ ਇਹ ਸੱਤ ਬੱਚੇ ਉੱਡ ਰਹੇ ਸੀ, ਹਜੇ ਤੱਕ ਨਹੀਂ ਬੈਠੇ। ਤੇ ਬਾਕੀ ਜਦੋਂ ਇਹ ਬੈਠ ਜੂਗੇ ਫਿਰ ਇਹਨਾਂ ਨੂੰ ਵੀ ਕਰ ਦਾਂਗੇ ਬੰਦ। 2:30 ਵਜੇ ਦਾ ਟਾਈਮ ਹੋ ਗਿਆ ਏ। ਅੱਜ ਵਧੀਆ ਉੱਡ ਗਏ, 1.5 ਘੰਟਾ ਫਾਲਤੂ ਉੱਡ ਗਏ। ਅੱਗੇ 12 ਕੁ ਵਜੇ ਤੱਕ ਹੀ ਉੱਡਦੇ ਤੇ ਅੱਜ 2:30 ਵਜਾ ਗਏ। ਕੱਲ੍ਹ 1 ਕੁ ਵਜੇ ਬੈਠੇ ਤੇ ਅੱਜ 2:30 ਵਜਾ ਗਏ ਮਿੱਤਰੋ। ਇਹ ਹੈ ਕੋਲ ਬੈਠ ਕੇ ਉਡਾਉਣੇ ਦਾ ਫਾਇਦਾ। ਇਹ ਦੇਖੋ ਮਿੱਤਰੋ, ਇਹ ਫਿਰਦੇ ਐ। ਤੇ ਬਾਕੀ ਚੱਲਦੇ ਆ ਹੁਣ ਉੱਪਰ ਦਾਣਾ ਦੂਣਾ ਪਾਉਣ ਇਹਨਾਂ। 2:30 ਵੱਜ ਗਏ, 3 ਕੁ ਵਜੇ ਪਾਉਂਦੇ ਆ ਦਾਣਾ, ਅੱਧਾ ਘੰਟੇ ਤੱਕ। ਉੱਪਰ ਵਾਲੇ ਕਬੂਤਰਾਂ ਨੂੰ ਪਾ ਦਾਂਗੇ ਦਾਣੇ ਤੇ ਇਹਨਾਂ ਨੂੰ ਫਿਰ ਜਿਹੜੇ ਉਤਰ ਕੇ ਆਏ ਆ ਉਹਨਾਂ ਨੂੰ ਰੱਖ ਦਾਂਗੇ ਪਾਣੀ ਮਿੱਤਰੋ। ਲੋ ਬਈ ਮਿੱਤਰੋ, 3 ਵੱਜਣੇ ਨੂੰ 5-7 ਮਿੰਟ ਰਹਿ ਗਏ ਆ ਤੇ ਹਰੀ ਬਗਲਾਂ ਵਾਲਾ ਬੱਚਾ ਬੈਠ ਗਿਆ ਤੇ ਬਾਕੀ ਬੱਚੇ ਉੱਡ ਰਹੇ ਆ ਹਲੇ। ਡੱਬਾ ਫੇਰ ਜਾ ਕੇ ਉਹ ਸੋਲਰ ਤੇ ਬੈਠ ਗਿਆ ਤੇ ਬਾਕੀ ਬੱਚੇ ਮਿੱਤਰੋ 3 ਤੇ 2 5 ਤੇ 1 6, ਛੇ ਦੇ ਛੇ ਉੱਡ ਰਹੇ ਆ। ਇੱਕ ਬੱਚਾ ਬਸ ਇਹ ਹਰੀ ਬਗਲਾਂ ਵਾਲਾ ਬੈਠ ਗਿਆ। ਲੋ ਬਈ ਮਿੱਤਰੋ, ਚੱਕੋ ਜੀ, ਰੱਖ ਦਈਏ ਹੁਣ ਪਾਣੀ ਇੱਧਰ ਬੱਚਿਆਂ ਨੂੰ ਜਿਹੜੇ ਉੱਡ ਕੇ ਆਏ ਸੀ। ਇੱਧਰੋਂ ਚੱਕ ਕੇ ਰੱਖ ਦਿੰਦੇ ਆ ਪਾਣੀ ਮਿੱਤਰੋ ਇੱਧਰ, ਤੇ ਬਾਕੀ ਹੁਣ ਜਿਹੜੇ ਉੱਡ ਰਹੇ ਆ ਬੱਚੇ ਉਹ ਫਿਰ ਇੱਧਰ ਕਰ ਦਾਂਗੇ। ਇਹਨਾਂ ਨੂੰ ਪੀਣ ਦਿਓ ਇੰਨਾ ਪਾਣੀ ਇੱਧਰ ਵਾਲਿਆਂ ਨੂੰ ਜਿਹੜੇ ਪਹਿਲਾਂ ਉੱਡ ਕੇ ਆ ਗਏ। ਤੇ ਹੁਣ ਜਿਹੜੇ ਇਹ ਫਿਰਦੇ ਆ, ਇੱਕ ਉਹ ਹਰੀ ਬਗਲਾਂ ਵਾਲਾ ਬੈਠਾ ਏ, ਉਹਨਾਂ ਨੂੰ ਕਰ ਦਾਂਗੇ ਇੱਧਰ। ਉਹਨਾਂ ਨੂੰ ਫਿਰ ਉਹੀ ਥੋੜ੍ਹੇ ਟਾਈਮ ਤੱਕ ਉਹਨਾਂ ਨੂੰ ਪਾਣੀ ਰੱਖਾਂਗੇ। ਹਲੇ ਤਾਂ ਫਿਲਹਾਲ ਉੱਡਦੇ ਆ, 3 ਵੱਜ ਗਏ ਆ। ਇੱਕ ਬੱਚਾ ਬੈਠਾ ਏ ਹਰੀ ਬਗਲਾਂ ਵਾਲਾ ਤੇ ਡੱਬਾ ਵੀ ਆ ਗਿਆ ਬਹਿਣ।
ਤੇ ਬਾਕੀ ਬੱਚੇ ਫਿਰਦੇ ਆ ਇਹ। ਇਹ ਹੁਣ ਤੱਕ ਇੱਕ ਵਾਰ ਵੀ ਨਹੀਂ ਬੈਠੇ, ਇਹ ਜੱਦੇ ਉਹ ਫਿਰਦੇ ਆ। ਹਾਂਜੀ, ਲਓ ਬਾਈ ਮਿੱਤਰੋ, ਬੱਚੇ ਬੈਠ ਗਏ ਤੇ ਤਿੰਨ ਰਹਿ ਗਏ ਆ ਹੁਣ, ਉਹ ਵੀ ਬੈਠ ਜਵੇ, ਫਿਰ ਕਰਦੇ ਆ ਇਹਨਾਂ ਨੂੰ ਬੰਦ। ਉਹ ਆ ਗਏ ਤਿੰਨ। ਹਾਂਜੀ, ਲਓ ਬਾਈ ਮਿੱਤਰੋ, ਤੇ ਕਬੂਤਰਾਂ ਨੂੰ ਪਾਤੇ ਸੀ ਦਾਣੇ ਉੱਪਰ ਵਾਲਿਆਂ ਨੂੰ, ਡੋਲੀ 'ਚ ਵੀ ਪਾਤੇ ਸੀ, ਇੱਧਰ ਵੀ ਪਾਤੇ ਐ ਤੇ ਇੱਧਰ ਵੀ ਪਾਤੇ ਐ। ਤੇ ਲੋ ਬਈ ਮਿੱਤਰੋ, ਇਹਨਾਂ ਨੂੰ ਤਾਂ ਪਾਤੇ ਸੀ ਦਾਣੇ ਤੇ ਨੀਚੇ ਵਾਲੇ ਬੱਚੇ ਰਹਿ ਗਏ, ਉਹਨਾਂ ਨੂੰ ਪਾਉਣੇ ਐ। ਤੇ ਤਿੰਨ ਬੱਚੇ ਆਪਣੇ ਉੱਡ ਰਹੇ ਆ ਇਸ ਟਾਈਮ। ਛਤਰੀਆਂ ਤੁਹਾਨੂੰ ਦਿਖਾ ਦਈਏ, ਛਤਰੀਆਂ ਕੱਦੀਆਂ ਹੀ ਲੱਗੀਆਂ ਹੋਈਆਂ 2 ਵਜੇ ਦੀਆਂ। ਇਸ ਟਾਈਮ ਟਾਈਮ ਹੋ ਗਿਆ ਏ 3:30 ਦਾ, ਦੇਖ ਸਕਦੇ ਹੋ 3:30 ਦਾ ਟਾਈਮ ਹੋ ਗਿਆ ਤੇ ਤਿੰਨ ਬੱਚੇ ਇਹ ਫਿਰ ਰਹੇ ਆ ਹਲੇ। ਦੇਖਦੇ ਆ ਕਦੋਂ ਬਹਿੰਦੇ, ਇਹਨਾਂ ਨੂੰ ਕਰ ਦਾਂਗੇ ਬੰਦ। ਤੇ ਹੁਣ ਮਿੱਤਰੋ ਜਾ ਕੇ ਪੀ ਲਈਏ ਚਾਹ, ਫਿਰ ਨਹਾਈਏ ਧੋਈਏ, ਜਾਣਾ ਏ ਫਿਰ ਦਾਊ ਸਾਹਿਬ ਮੱਥਾ ਟੇਕਣ। ਚੱਲਦੇ ਆ ਫਿਰ ਉੱਥੇ। ਉਨੀ ਦੇਰ 'ਚ ਬੱਚੇ ਵੀ ਬੈਠ ਜੂਗੇ ਜੇ ਬੈਠਣੇ ਹੋਏ, ਨਹੀਂ ਏਦਾਂ ਹੀ ਇਹਨਾਂ ਨੂੰ ਛੱਡ ਕੇ ਚਲੇ ਜਾਵਾਂਗੇ। ਮੱਥਾ ਟੇਕ ਕੇ ਆ ਕੇ ਫਿਰ ਤਾਰ ਲਾਂਗੇ ਇਹਨਾਂ ਨੂੰ, ਅੰਦਰ ਬੰਦ ਕਰ ਦਾਂਗੇ। ਫਿਲਹਾਲ ਤਾਂ ਵਧੀਆ ਫਿਰਦੇ ਐ, ਐਨ ਵਧੀਆ ਚਾਲ, ਕਦੀ ਉੱਚੇ ਹੋ ਜਾਂਦੇ, ਕਦੀ ਨੀਵੇਂ ਹੋ ਜਾਂਦੇ। ਬੈਠ ਰਹੇ ਨਹੀਂ ਹਲੇ। ਤੇ ਖੁੱਲ੍ਹ ਗਏ ਮਿੱਤਰੋ ਅੱਜ ਇਹ ਐਨ ਪੂਰੇ। ਤੇ ਹੁਣ ਚੱਲਦੇ ਆ ਮਿੱਤਰੋ ਆਪਾਂ ਨੀਚੇ। ਹਾਂਜੀ, ਲੋ ਬਾਈ ਮਿੱਤਰੋ, ਆ ਗਏ ਸੀ ਆਪਾਂ ਉੱਪਰ ਤੇ ਟਾਈਮ ਹੋ ਗਿਆ ਤਕਰੀਬਨ, ਨਹਾ ਧੋ ਕੇ ਆਪਾਂ ਉੱਪਰ ਆਏ ਸੀ, ਟਾਈਮ ਹੋ ਗਿਆ 4 ਵੱਜ ਗਏ ਆ, 4, 4:15। ਤੇ ਉੱਪਰ ਆਏ ਸੀ ਮਿੱਤਰੋ, ਨਹਾ ਧੋ ਕੇ ਬਸ ਹੁਣ ਚੱਲੇ ਆ ਮੱਥਾ ਟੇਕਣ। ਸੋਚਿਆ ਵੀ ਬੱਚੇ ਦੇਖੀਏ, ਬੱਚੇ ਹਲੇ ਫਿਰ ਰਹੇ ਆ ਮਿੱਤਰੋ, ਬਾਕੀ ਦਿਖਾਉਂਦੇ ਆ ਤੁਹਾਨੂੰ। ਲੋ ਬਈ ਮਿੱਤਰੋ, ਛਤਰੀਆਂ ਉਵੇਂ ਹੀ ਖੜੀਆਂ ਏ ਤੇ ਤਿੰਨੇ ਬੱਚੇ ਫਿਰਦੇ ਆ ਹਲੇ, ਬਈ ਲਾਸਟ ਤਿੰਨ ਰਹਿ ਗਏ। ਤੇ ਬਾਕੀ ਟਾਈਮ ਦੇਖ ਲਓ, 4 ਵੱਜ ਗਏ ਆ। ਅੱਜ ਕੱਢਤੇ ਸੀ ਆਪਾਂ ਨੇ ਇਹ ਬੱਚੇ 7, 7:30 ਵਜੇ ਤੇ ਤਿੰਨੋਂ ਬੱਚੇ ਹਲੇ ਵਧੀਆ ਫਿਰ ਰਹੇ ਆ। ਬਾਕੀ ਇਹ ਦੋ ਹੋਰ ਉੱਡ ਗਏ। ਬਾਕੀ ਦੇਖਦੇ ਆ ਮਿੱਤਰੋ ਕਿੰਨਾ ਉੱਡਦੇ, ਕਿੰਨੇ ਵਜੇ ਬਹਿੰਦੇ ਆ। ਆਪਾਂ ਨੇ ਜਾਣਾ ਏ ਮੱਥਾ ਟੇਕਣ, ਦੇਖਦੇ ਆ ਜਾਂ ਤਾਂ ਚਲੇ ਜਾਂਦੇ ਆ, ਆਪੇ ਬੈਠ ਜੂਗੇ ਪਿੱਛੇ ਤੋਂ ਛਤਰੀਆਂ ਤੇ, ਛਤਰੀਆਂ ਖੜੀਆਂ ਹੀ ਆ, ਕੋਈ ਚੱਕਰ ਨਹੀਂ। ਇਹ ਫਿਰਦੇ ਤਿੰਨੇ। ਹਾਂਜੀ, ਲੋ ਬਾਈ ਮਿੱਤਰੋ, ਮੱਥਾ ਟੇਕ ਲਿਆ ਆਪਾਂ ਨੇ ਦਾਊ ਸਾਹਿਬ ਤੇ ਹੁਣ ਚੱਲਦੇ ਆ ਮਿੱਤਰੋ ਘਰ। ਸਿੱਧਾ ਜਾ ਕੇ ਘਰ ਦੇਖਦੇ ਆ ਬੱਚਿਆਂ ਨੂੰ। ਬੱਚੇ ਹਲੇ ਫੋਨ ਕਰਕੇ ਪੁੱਛਿਆ ਤਾਂ ਹਲੇ ਤਾਂ ਫਿਰਦੇ ਤੇ। ਤੇ ਹੁਣ ਮਿੱਤਰੋ ਜਾ ਕੇ ਦੇਖਦੇ ਆ ਫਿਰਦੇ ਆ ਕਿ ਕਿਵੇਂ ਆ ਗੱਲਬਾਤ।
ਬਾਕੀ ਮੱਥਾ ਟੇਕ ਲਿਆ। ਤੇ ਹਾਂਜੀ, ਲੋ ਬਈ ਮਿੱਤਰੋ, ਆ ਗਏ ਸੀ ਆਪਾਂ ਘਰੇ ਡਾਊਨ ਤੋਂ। ਤੇ ਬੱਚੇ ਆਪਣੇ ਬੈਠ ਗਏ, ਟਾਈਮ ਹੋ ਗਿਆ 4:30 ਵਜੇ ਦਾ। ਤੇ ਇੱਕ ਬੱਚਾ ਉਹ ਜਾ ਕੇ ਬੈਠ ਗਿਆ, ਆ ਗਿਆ ਉੱਡ ਕੇ। ਤੇ ਮਿੱਤਰੋ, ਬਸ ਕਰਦੇ ਹੁਣ ਇਹਨਾਂ ਨੂੰ ਬੰਦ, ਸਾਂਭ ਸੰਭਾਲ ਕਰ ਲਈਏ ਇਹਨਾਂ ਦੀ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਸਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਮਿਲਦੇ ਹਾਂ ਆਪਾਂ ਆਪਣੀ ਨਵੀਂ ਵੀਡੀਓ ਦੇ ਜੁੜੇ ਹੋਏ ਵੀਡੀਓ ਦੇ ਨਾਲ। ਧੰਨਵਾਦ। ਹੁਣ ਦਾਣਾ ਪਾਣੀ ਪਾਣਾ ਹੈ ਮਿੱਤਰੋ, ਟਾਈਮ ਬਹੁਤ ਹੋ ਗਿਆ। ਤੇ ਜਿਹੜੇ ਉੱਡ ਕੇ ਆਏ ਆ, ਇਹਨਾਂ ਨੂੰ ਵੀ ਸਾਂਭ ਲਈਏ ਮਾੜਾ ਜਿਹਾ ਅਲੱਗ ਕਰਕੇ, ਦੂਸਰਿਆਂ ਨੂੰ ਦਾਣੇ ਪਾ ਦਈਏ। ਧੰਨਵਾਦ ਜੀ।